ਬਾਬਾ ਜੀ ਅਨੰਦਪੁਰ ਸੀ ਤੇ ਪਚਵੰਜਾ ਕੁ ਸਾਲ ਉਮਰ ਆਈ ਹੈ ਅੰਦਾਜ਼ਾ। ਸਰੀਰ ਉਹ ਆਇਆ ਅਨੰਦਪੁਰ ਸਾਹਿਬ, ਨਾਮ ਇਹਦਾ ਆਇਆ ਸੁਜਾਨ ਸਿੰਘ। ਤੇ ਮੁੰਡੇ ਵੱਡੇ ਹੋ ਗਏ, ਕੰਮ ਕਾਰ ਤੇ ਲੱਗ ਗਏ ਤੇ ਸੋਚਦਾ ਬਈ ਹੁਣ ਮੁੰਡੇ ਕੰਮ ਕਾਰ ਲੱਗ ਰਹੇ ਨੇ ਤੇ ਜਿੰਨੀ ਉਮਰ ਮੇਰੀ ਰਹਿੰਦੀ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ 'ਚ ਬੀਤ ਜਾਵੇ, ਉਹਨਾਂ ਦੇ ਲੇਖੇ ਲੱਗ ਜਾਵੇ, ਉਹਨਾਂ ਦੀ ਸੇਵਾ 'ਚ ਲੱਗ ਜਾਵੇ। ਧੰਨ ਨੇ ਉਹ ਬਜ਼ੁਰਗ ਜਿਨ੍ਹਾਂ ਦੇ ਬੱਚੇ ਕੰਮਾਂ ਕਾਰਾਂ ਤੇ ਲੱਗ ਗਏ ਤੇ ਫਿਰ ਮੋਹ ਨੂੰ ਤਿਆਗ ਦਿੰਦੇ। ਨਹੀਂ ਤੇ ਕਈ ਵਾਰੀ ਕਿੰਨੀ ਉਮਰ ਹੋ ਜਾਵੇ ਤਾਂ ਵੀ ਮੋਹ ਨਹੀਂ ਛੱਡਿੰਦਾ। ਆਖੋ ਸਤਨਾਮ।
ਸ਼੍ਰੀ ਵਾਹਿ
ਮੋਹ ਨਹੀਂ ਛੱਡਿੰਦਾ। ਉਹ ਤੁਸੀਂ ਇੱਕ ਮਿਸਾਲ ਸੁਣਦੇ ਹੁੰਦੇ ਹੋ, ਕਿਸੇ ਬੰਦੇ ਕੋਲ ਇੰਨੀ ਮਾਇਆ ਕਿ ਦਸ ਕੁੱਲਾਂ ਤੱਕ ਨਹੀਂ ਮੁੱਕਦੀ ਤੇ ਤਾਂ ਵੀ ਰੋਈ ਜਾਂਦਾ, ਰੋਈ ਜਾਂਦਾ, ਦੌੜੀ ਜਾਂਦਾ। ਕਿਸੇ ਮਹਾਂਪੁਰਸ਼ ਨੇ ਕਿਹਾ ਕੀ ਹੋਇਆ, ਐਡੀ ਰੋਣਾ ਪਾਇਆ, ਐਡੀ ਦੌੜ? ਕਹਿੰਦਾ ਮੈਂ ਤਾਂ ਦੌੜ ਲਾ ਰਿਹਾ ਕਿ ਮੇਰੀ ਗਿਆਰ੍ਹਵੀਂ ਕੁੱਲ ਦਾ ਕੀ ਬਣੇਗਾ। ਇਹ ਮੋਹ ਹੈ, ਪਕੜ ਹੈ। ਉਹ ਧੰਨ ਨੇ ਬਜ਼ੁਰਗ ਜਿਹੜੇ ਇਸ ਪਕੜ ਨੂੰ ਤਿਆਗ ਕੇ ਤੇ ਗੁਰੂ ਦੀ ਸੇਵਾ ਵਿੱਚ ਆਪਣੀ ਰਿਟਾਇਰਮੈਂਟ ਲਾ ਦੇਣ, ਗੁਰੂ ਦੀ ਸੇਵਾ ਵਿੱਚ ਆਪਣੇ ਜੀਵਨ ਨੂੰ ਲਾ ਦੇਣ। ਗੱਜ ਕੇ ਆਖੋ ਸਤਨਾਮ।
ਵਾਹਿ।
ਆ ਤੁਹਾਡਾ ਭਲਾਈ ਕੇਂਦਰ ਚੱਲ ਰਿਹਾ ਹੈ, ਹਸਪਤਾਲ ਤੁਹਾਡਾ, ਸਕੂਲ, ਸਰਾਵਾਂ, ਤੇ ਇਹਦੇ 'ਚ ਕਈ ਸਰੀਰ ਨੇ ਜਿਹੜੇ ਕੋਈ ਪੇ ਨਹੀਂ ਲੈਂਦੇ, ਤਨਖਾਹ ਨਹੀਂ ਲੈਂਦੇ, ਮਾਇਆ ਨਹੀਂ ਲੈਂਦੇ। ਆ ਕੇ ਤਕਰੀਬਨ ਚਾਰ ਘੰਟੇ ਰੋਜ਼ ਜੋ ਡਿਊਟੀ ਦਿੱਤੀ ਗਈ ਏ ਉਹ ਕਰਦੇ ਨੇ। ਛੇ ਘੰਟੇ, ਪੰਜ ਘੰਟੇ ਉਹ ਡਿਊਟੀ ਆਪਣੀ ਨਿਭਾਉਂਦੇ ਨੇ। ਪਤਾ ਘਰ ਦਾ ਗੁਜ਼ਾਰਾ ਹੋ ਰਿਹਾ, ਹੁਣ ਉਮਰ ਹੋ ਗਈ ਏ ਵਡੇਰੀ, ਹੁਣ ਮੋਹ ਤਿਆਗੀਏ, ਆਪਣੀ ਬਾਕੀ ਦੀ ਜ਼ਿੰਦਗੀ ਸੇਵਾ ਵਿੱਚ ਲਾ ਦਈਏ। ਆਖੋ ਸਤਨਾਮ।
ਸ਼੍ਰੀ ਵਾਹਿ।
ਇਹ ਭਾਈ ਸੁਜਾਨੇ ਤੇ ਕਿਰਪਾ। ਅਨੰਦਪੁਰ ਜਾ ਕੇ ਕਹਿੰਦਾ ਮਹਾਰਾਜ ਕੋਈ ਸੇਵਾ।
ਗਰੀਬ ਨਵਾਜ਼। ਰਿਟਾਇਰ ਹੋਣਾ ਬਹਾਦਰ ਹੀ ਨਹੀਂ। ਕਈ ਬਜ਼ੁਰਗ ਰਿਟਾਇਰ ਹੋ ਗਏ ਨੇ, ਪਰ ਗੁੱਸਾ ਨਾ ਕਰਿਓ, ਬਾਗਾਂ 'ਚ ਤਾਸ਼ਾਂ ਖੇਡਦੇ ਹੁੰਦੇ ਨੇ, ਗੱਲਾਂ ਮਾਰਦੇ ਹੁੰਦੇ ਨੇ। ਰਿਟਾਇਰਮੈਂਟ ਤੇ ਉਹ ਫਿਰ ਜਿਹੜੀ ਬਾਕੀ ਜ਼ਿੰਦਗੀ ਕਿਸੇ ਡਿਊਟੀ ਗੁਰੂ ਦੀ ਵਿੱਚ ਲੱਗ ਜਾਵੇ। ਆਖੋ ਸਤਨਾਮ। ਤੇ ਇਹੋ ਜਿਹੀ ਲੱਗੇ ਕਿ ਨਿਮਰਤਾ 'ਚ ਲੱਗੇ, ਨਿਮਰਤਾ 'ਚ। ਮਹਾਰਾਜ ਜੀ ਕੋਈ ਸੇਵਾ, ਪਚਵੰਜਾ ਸਾਲ ਮੇਰੀ ਉਮਰ ਹੈ, ਹੁਣ ਮੈਂ ਚਾਹੁੰਦਾ ਬੱਚੇ ਵੱਡੇ ਨੇ, ਕਮਾਉਂਦੇ ਨੇ, ਤੇ ਮੈਂ ਚਰਨਾਂ 'ਚ ਆਇਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਗੁਣ ਹੈਗਾ? ਤੇ ਕਹਿੰਦਾ ਜੀ ਮੈਂ ਹਕੀਮੀ ਦਾ ਕੰਮ ਜਾਣਨਾ। ਜਿਵੇਂ ਤੁਹਾਡੇ 'ਚ ਕੋਈ ਅਕਾਊਂਟ ਜਾਣਦਾ, ਕੋਈ ਕਿਸੇ ਤਰ੍ਹਾਂ ਦਾ ਪ੍ਰਿੰਸੀਪਲ ਸਕੂਲੀ ਕੰਮ ਜਾਣਦਾ, ਗੁਣ ਹੁੰਦਾ ਹਰ ਇੱਕ ਬੰਦੇ ਦੇ ਕੋਲ ਅਲੱਗ-ਅਲੱਗ, ਕੋਈ ਕੀਰਤਨ ਜਾਣਦਾ। ਕਹਿੰਦਾ ਜੀ ਮੈਂ ਹਕੀਮੀ ਦਾ ਕੰਮ ਜਾਣਨਾ, ਇਹ ਗੁਣ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਨੰਦਪੁਰ ਤੋਂ ਦਸ ਬਾਰਾਂ ਕਿਲੋਮੀਟਰ ਦੂਰ ਰਸਤੇ ਵਿੱਚ ਹਕੀਮੀ ਦੀ ਦੁਕਾਨ ਪਾ ਲੈ, ਆਏ ਗਏ ਰਾਹੀ ਨੂੰ ਮਲਮ ਪੱਟੀ ਕਰਿਆ ਕਰ, ਜੇ ਲੋੜ ਪਵੇ ਦਵਾ ਦਾਰੂ ਦਿਆ ਕਰ, ਜਿੰਨਾ ਚਿਰ ਵਿਹਲਾ ਹੋਵੇ ਆਏ ਗਏ ਰਾਹੀ ਨੂੰ ਜਲ ਛਕਾਇਆ ਕਰ। ਉਹ ਦੂਜੀ ਗੱਲ ਕਹਿਣ ਜੋਗਾ ਹੀ ਨਹੀਂ ਰਿਹਾ। ਇਹਨੇ ਅਨੰਦਪੁਰ ਸਾਹਿਬ ਦੇ ਰਸਤੇ ਵਿੱਚ ਸੰਗਤ ਜੀ ਦੁਕਾਨ ਪਾ ਲਈ, ਆਏ ਗਏ ਰਾਹੀ ਨੂੰ ਮਲਮ ਪੱਟੀ ਕਰਦਾ, ਲੋੜ ਹੋਵੇ ਦਵਾ ਦਾਰੂ ਦਿੰਦਾ, ਜਲ ਛਕਾਉਂਦਾ। ਤੇ ਜਿਹਨੂੰ ਜਲ ਛਕਾਉਂਦਾ ਫਿਰ ਪੁੱਛਦਾ ਕਿੱਥੇ ਚੱਲੇ ਹੋ? ਤੇ ਜਦੋਂ ਕੋਈ ਕਹਿੰਦਾ ਨਾ ਅਨੰਦਪੁਰ ਸਾਹਿਬ ਚੱਲੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ, ਤੇ ਕਹਿੰਦਾ ਵੀ ਮੇਰਾ ਵੀ ਸੁਨੇਹਾ ਦੇਣਾ, ਮੇਰਾ ਵੀ ਸੁਨੇਹਾ ਦੇਣਾ, ਦਰਸ਼ਨ ਕਦੋਂ ਹੋਣਗੇ? ਮੇਰੇ ਤੇ ਮੈਂ ਨੇ, ਤੂੰ ਆਉਣਾ ਨਹੀਂ ਜਦ ਤੱਕ ਬੁਲਾਈਏ ਨਾ, ਆਉਣਾ ਹੀ ਨਹੀਂ। ਨਾਲੇ ਜਲ ਛਕਾਉਂਦਾ, ਮਲਮ ਪੱਟੀ ਕਰਦਾ, ਤੇ ਨਾਲ ਨਾਲ ਫਿਰ ਆਹ ਬੇਨਤੀਆਂ, ਕੋਈ ਉੱਠੇ ਨਾ, ਪੰਜ ਕੁ ਮਿੰਟ ਵਿੱਚ ਸਮਾਪਤੀ ਹੈ। ਕੈਸੇ ਮਿਲੋ ਪਿਆਰੇ ਮਨ ਨਾ ਰਹੇ, ਮਨ ਨਾ ਰਹੇ, ਕੈਸੇ ਮਿਲੋ
ਪਿਆਰੇ, ਮਨ ਨਾ ਰਹੇ, ਮਨ ਨਾ
ਬੋਲੋ ਭੈਣੋ। ਕੈਸੇ ਮਿਲੋ ਪਿਆਰੇ
ਮਨ ਨਾ ਰਹੇ, ਮਨ ਨਾ ਰਹੇ,
ਇੱਕ ਘੜੀ ਇੱਕ ਘੜੀ ਦਿਨ ਸਮੋਕੋਂ ਬਹੁਤ ਦਿਹਾੜੇ, ਮਨ ਰਹੇ ਕੈਸੇ ਮਿਲੋ ਪਿਆਰੇ। ਚਾਰ ਪੈਰ ਚੌ ਜੁਗੇ ਸਮਾਲੇ, ਰਹਿਣ ਪਈ ਤਬ ਅੰਤ ਨ ਜਾਣੇ। ਕੈਸੇ ਮਿਲੋ
ਪਿਆਰੇ ਮਨ ਨਾ ਰਹੇ, ਮਨ ਨਾ ਰਹੇ।
ਬੋਲੋ ਭੈਣੋ। ਵਾਹਿਗੁਰੂ। ਕੈਸੇ ਮਿਲੋ ਪਿਆਰੇ, ਮਨ ਨਾ ਰਹੇ, ਮਨ ਨਾ ਰਹੇ। ਗੱਜ ਕੇ ਆਖੋ ਸਤਨਾਮ। ਜਲ ਪਾਣੀ ਛਕਾਉਂਦਾ, ਮਲਮ ਪੱਟੀ ਕਰਦਾ, ਦਵਾ ਦਾਰੂ ਦਿੰਦਾ, ਪਰ ਇੱਕ ਗੱਲ ਹੋਰ ਕਿਹੜੀ? ਸਵੇਰੇ ਉੱਠ ਕੇ ਢਾਈ ਘੰਟੇ ਦਾ ਚੌਂਕੜਾ ਵੀ ਮਾਰਦਾ। ਹੋਏ ਹੋਏ ਹੋਏ। ਇਤਿਹਾਸ ਵਿੱਚ ਲਿਖਿਆ ਜੀ, ਆਸਣ ਭਗਤੀ ਕਰਦਾ। ਇੱਕ ਆਸਣ ਭਗਤੀ ਹੁੰਦੀ ਹੈ। ਆਸਣ ਭਗਤੀ ਹੈ ਕਿ ਤੁਸੀਂ ਚੌਂਕੜਾ ਮਾਰ ਕੇ ਪਾਠ ਕਰ ਰਹੇ ਹੋ ਤੇ ਸਾਹਮਣੇ ਆਸਣ ਵਿਛਾਇਆ, ਮੈਂ ਇਕੱਲਾ ਨਹੀਂ ਬੈਠਾ, ਮੇਰਾ ਗੁਰੂ ਸਾਹਮਣੇ ਨਾਲ ਬੈਠਾ ਹੈ। ਆਸਣ ਲਾਣਾ ਆਪਣੇ ਮਾਲਕ ਦਾ।
ਤੁਸੀਂ ਸੋਫੇ ਤੇ ਬਹਿ ਕੇ ਨੇਮ ਕਰੋ, ਪਲੰਗ ਤੇ ਕਰੋ, ਉਹ ਵੀ ਚਲੋ ਮੁਬਾਰਕ ਏ, ਪਰ ਘਰ ਵਿੱਚ ਇੱਕ ਜਗ੍ਹਾ ਜ਼ਰੂਰ ਰੱਖੋ। ਜੇ ਪ੍ਰਕਾਸ਼ ਏ ਤੇ ਬਹੁਤ ਵਧੀਆ, ਜੇ ਨਹੀਂ ਤੇ ਕੋਈ ਆਸਣ ਹੋਵੇ ਜਿਹਦੇ ਸਾਹਮਣੇ ਬਹਿ ਕੇ ਤੂੰ ਨਿਤਨੇਮ ਕਰੇ। ਸਰਬ ਲੋਹ ਦੇ ਸ਼ਸਤਰ ਦਾ ਵੀ ਆਸਣ ਲਾ ਸਕਦੇ ਹੋ, ਸੈਂਚੀਆਂ ਦਾ ਵੀ ਲਾ ਸਕਦੇ ਹੋ। ਬਾਬਾ ਜੀ ਨੇ ਬਹੁਤ ਸਤਿਕਾਰ ਦਿੱਤਾ ਹੈ। ਪੰਜਾਂ ਤਖਤਾਂ ਤੇ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਸ਼ਸਤਰਾਂ ਦੇ ਆਸਣ ਵੱਖਰੇ ਲੱਗਦੇ। ਅਕਾਲ ਤਖਤ ਸਾਹਿਬ ਤੇ ਸੋਨੇ ਦੀ ਪਾਲਕੀ ਚ ਆਸਣ ਲੱਗਦਾ, ਸੋਨੇ ਦੀ ਪਾਲਕੀ ਸ਼ਸਤਰਾਂ ਦਾ ਆਸਣ। ਹੁਣ ਹਜ਼ੂਰ ਸਾਹਿਬ ਤੁਹਾਡਾ ਕੇਂਦਰੀ ਅਸਥਾਨ, ਉੱਥੋਂ ਯਾਤਰਾ ਚੱਲੀ ਹੋਈ ਏ, ਸਿਮਰਤੀ ਆ ਜਾਗਰਤੀ ਯਾਤਰਾ ਚੱਲੀ ਏ, ਜਿਹਦੇ ਵਿੱਚ ਗੱਡੀ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਦੇ ਨਾਲ ਦਰਸ਼ਨ ਕਰਾਏ ਜਾ ਰਹੇ। ਆਖੋ ਸਤਨਾਮ। ਕਿੰਨਿਆਂ ਦਾ ਇਕੱਠ ਹੈ, ਇਹਨੂੰ ਵਡਿਆਈ ਮਿਲੀ ਹੈ, ਸ਼ਸਤਰ ਨੂੰ ਵਡਿਆਈ ਮਿਲੀ ਹੈ। ਜੇ ਮਹਾਰਾਜ ਜੀ ਦਾ ਪ੍ਰਕਾਸ਼ ਘਰ ਹੋਵੇ, ਸੇਵਾ ਕਰ ਸਕੋ, ਤਿੰਨ ਵੇਲੇ ਭੋਗ ਲਵਾਓ ਹਾਜ਼ਰ ਨਾਜ਼ਰ ਤੇ ਬਹੁਤ ਵਧੀਆ, ਨਹੀਂ ਤੇ ਘਰ ਸ਼ਸਤਰ ਦਾ ਆਸਣ, ਦਸਾਂ ਪਾਤਸ਼ਾਹੀਆਂ ਜਿੱਥੇ ਸ਼ਰਧਾ ਹੈ ਉਹਨਾਂ ਦਾ ਆਸਣ ਤੇ ਸੈਂਚੀਆਂ ਰੱਖ ਲਓ ਤੇ ਉਹਦੇ ਸਾਹਮਣੇ ਬਹਿ ਕੇ ਫਿਰ ਆਪਣਾ ਨੇਮ ਕਰੋ। ਦਸ ਪੰਦਰਾਂ ਦਿਨ ਮੰਨ ਲਓ ਰੋਜ਼ ਸਵੇਰੇ ਤੁਸੀਂ ਪੰਜ ਵਜੇ ਨੇਮ ਕਰਦੇ ਹੋ ਤੇ ਸੋਲ੍ਹਵੇਂ ਦਿਨ ਨਹੀਂ ਪਹੁੰਚੇ ਨਾ, ਤੇ ਆਸਣ ਉਡੀਕੇਗਾ, ਅੱਜ ਆਇਆ ਨਹੀਂ ਹੈ, ਆਇਆ ਨਹੀਂ ਅੱਜ। ਤੁਹਾਨੂੰ ਵੀ ਅੰਦਰ ਖਿੱਚ ਪਏਗੀ, ਗਿਆ ਨਹੀਂ ਮੈਂ। ਆਸਣ ਭਗਤੀ। ਬੁੱਲੇ ਸ਼ਾਹ ਨੇ ਇਹਨੂੰ ਕਿਹਾ, ਇਸ਼ਕ ਕੀ ਨਮਾਜ਼ ਕਾ ਇਹ ਪਹਿਲਾ ਅਸੂਲ ਹੈ, ਯਾਰ ਹੋਵੇ ਸਾਹਮਣੇ ਤਾਂ ਸਿਜਦਾ ਕਬੂਲ ਹੈ। ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਇਸ ਆਸਣ ਭਗਤੀ ਨੂੰ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਇਹ ਆਸਣ ਸਾਹਮਣੇ। ਹੁਣ ਇਸ ਵੇਲੇ ਤੁਸੀਂ ਬੈਠੇ ਹੋ, ਇੱਥੇ ਵੀ ਆਸਣ ਕੀਰਤਨ ਸੁਣਿਆ ਕਰੋ। ਆਸਣ ਕੀਰਤਨ ਕੀ ਏ? ਜਿੱਥੇ ਪ੍ਰਕਾਸ਼ ਏ, ਇਹ ਕੋਈ ਕਿਤਾਬ ਨਹੀਂ, ਗੁਰੂ ਗੋਬਿੰਦ ਸਿੰਘ ਚੌਂਕੜਾ ਮਾਰ ਕੇ ਬੈਠੇ ਨੇ। ਆਸਣ, ਆਖੋ ਸਤਨਾਮ, ਉਹ ਸਾਨੂੰ ਵੇਖ ਰਹੇ ਆ। ਆਸਣ।
ਤੁਹਾਡੇ ਚੋਂ ਇੱਕ ਦਿਨ ਹੋ ਸਕੇ, ਇਸ ਕਈ ਬੈਠੇ ਹੋਣਗੇ, ਇਹ ਗੱਲ ਮੈਂ ਬੋਲਣ ਲੱਗਾ ਕਈਆਂ ਦੇ ਸਮਝ ਆ ਜਾਏਗੀ, ਕਈਆਂ ਦੇ ਨਹੀਂ ਸ਼ਾਇਦ। ਇੱਕ ਬੜੀ ਰੰਗੀ ਰੂਹ ਸੀ, ਨੌ ਸਾਢੇ ਨੌ ਘੰਟੇ ਦਾ ਉਹਦਾ ਨੇਮ। ਸਟੇਜ ਤੋਂ ਕਹਿਣੀਆਂ ਗੱਲਾਂ ਸੌਖੀਆਂ, ਇਹ ਹੋ ਜੇ ਤੇ ਕੋਈ ਬੜੀ ਵੱਡੀ ਕਿਰਪਾ ਹੈ। ਆਖੋ ਸਤਿਨਾਮ ਮਿਹਰ। ਆਪਣੇ ਭਾਗ ਚੈੱਕ ਕਰ ਸਕਦੇ ਹੋ। ਭਾਗ ਅੱਧਾ ਕੁ ਘੰਟਾ ਬਾਣੀ ਪੜ੍ਹਨ ਤੋਂ ਬਾਅਦ ਮਨ ਕਾਹਲਾ ਪੈ ਜੇ ਤੇ ਸਮਝ ਲਓ, ਸਮਝ ਲਓ ਅਜੇ ਗੁਰੂ ਦੀ ਉਹ ਮਿਹਰ ਨਹੀਂ ਪ੍ਰਾਪਤ ਹੋਈ, ਉਹ ਕਿਰਪਾ ਅਜੇ ਨਹੀਂ ਮਿਲੀ। ਤੇ ਜੇ ਕਿਤੇ ਸ਼ੁਕਰਾਨੇ ਨਿਕਲਣ, ਸ਼ੁਕਰਾਨੇ, ਤੇ ਮਨ ਕਾਹਲਾ ਵੀ ਨਾ ਪਵੇ ਤੇ ਸਮਝ ਲੈਣਾ ਇਹ ਬੜੀ ਵੱਡੀ ਕਿਰਪਾ ਮੇਰੇ ਤੇ ਹੋ ਗਈ ਹੈ। ਇਹ ਹੁਣ ਛੋਟੀ ਸ਼ਹੀਦਾਂ 'ਚ ਭੋਗ ਪਏ ਨੇ ਇਕੱਤੀ ਖੰਡ ਪਾਠਾਂ ਦੇ, ਤੇ ਭਾਈ ਹਰਮਿੰਦਰ ਸਿੰਘ ਦੀ ਡਿਊਟੀ ਸੀ ਪਿਆਰੇ ਭਾਜੀ ਦੀ, ਰੋਲਾਂ ਦੀ। ਤੇ ਇੱਕ ਰੋਲ ਨੂੰ ਬਹਾਣ ਲੱਗੇ ਵੀ ਬੈਠ ਬਈ ਰੋਲ ਤੇ, ਇਕੱਤੀ ਪਾਠ ਸੀ। ਉਹ ਘੜੀ ਵੇਖ ਕੇ ਕਹਿੰਦਾ, ਕਹਿੰਦਾ ਅੱਧੇ ਘੰਟੇ ਬਾਅਦ ਠਾ ਦੇਣਾ। ਆਖੋ ਸਤਨਾਮ। ਕਹਿੰਦਾ ਅੱਧੇ ਘੰਟੇ ਬਾਅਦ ਠਾ ਦੇਣਾ। ਕਹਿੰਦੇ ਕੀ ਗੱਲ? ਕਹਿੰਦਾ ਬਸ ਅੱਧਾ ਘੰਟਾ ਮੈਂ ਰੋਲ ਦੇ ਸਕਦਾ, ਉਸ ਤੋਂ ਬਾਅਦ ਮੇਰਾ ਮਨ ਨਾ ਉਚਾਟ ਹੋਣਾ ਸ਼ੁਰੂ ਹੋ ਜਾਂਦਾ। ਵੀ ਅੱਧਾ ਘੰਟਾ ਮੈਂ ਬਾਣੀ ਪੜ੍ਹਾਂਗਾ, ਉਹਦੇ ਬਾਅਦੋਂ ਮੇਰਾ ਮਨ ਉਚਾਟ ਹੋਣਾ ਸ਼ੁਰੂ ਹੋ ਜਾਂਦਾ। ਉਹ ਕੀ ਵੀ ਅੱਧਾ ਘੰਟਾ ਮੈਨੂੰ ਚੰਗਾ ਲੱਗਦਾ, ਉਹਦੇ ਬਾਅਦੋਂ ਬਾਣੀ ਕੌੜੀ ਲੱਗਣ ਲੱਗ ਪੈਂਦੀ ਹੈ। ਆਖੋ ਸਤਨਾਮ। ਕਹਿੰਦਾ ਮੈਨੂੰ ਅੱਧੇ ਘੰਟੇ ਬਾਅਦ ਠਾ ਦੇਣਾ। ਤੇ ਇਹੋ ਛੋਟੀ ਸ਼ਹੀਦਾਂ ਹੀ ਜਿਹੜੀ ਬਾਈ ਦੀ ਰਾਤ ਸੀ ਨਾ, ਰੋਲਾਂ ਘੱਟ ਸੀ, ਤੇ ਤੇਈ ਦੀ ਰਾਤ ਰੋਲਾਂ ਕਾਫੀ ਆ ਗਈਆਂ ਸੀ। ਅੱਜ ਚੌਵੀ ਨੂੰ ਭੋਗ ਪਏ ਨੇ। ਬਾਈ ਦੀ ਰਾਤ ਤੇ ਇੱਕ ਬੀਬੀ ਨੂੰ ਰੋਲ ਤੇ ਬਹਾਣ ਲੱਗੇ, ਤੇ ਉਹ ਕੀ ਕਹਿੰਦੀ ਏ, ਕਹਿੰਦੀ ਤੁਹਾਡੇ ਕੋਲ ਰੋਲਾਂ ਵੀ ਘੱਟ ਨੇ ਤੇ ਬਈ ਮੈਨੂੰ ਸ਼ੁਕਰ ਏ ਚਲੋ ਸੇਵਾ ਮਿਲੀ ਏ। ਤੇ ਕਹਿੰਦੀ ਬਾਰਾਂ ਵਜੇ ਨੇ, ਤੇ ਕਹਿੰਦੀ ਬਈ ਜੇ ਰੋਲਾਂ ਨਾ ਆਈਆਂ ਤੇ ਭਾਵੇਂ ਮੈਨੂੰ ਤਕਰੀਬਨ ਛੇ ਘੰਟੇ ਬਾਈ ਰੱਖਣਾ। ਧਿਆਨ, ਛੇ ਘੰਟੇ। ਉਹ ਭਾਈ ਰਮਿੰਦਰ ਸਿੰਘ ਪੁੱਛਦੇ ਛੇ ਘੰਟੇ ਬਹਿ ਲੇਗੀ ਰੋਲ? ਉਹ ਕਹਿੰਦੀ ਏ ਅੱਗੋਂ ਕੀ? ਕਹਿੰਦੀ ਬਾਹਰ ਅੱਤ ਦੀ ਠੰਡ ਏ, ਇੱਥੇ ਐ ਨਿੱਘੇ ਹੋ ਕੇ ਰੋਲ ਦੇ ਰਹੇ ਆ। ਕਹਿੰਦੀ ਬਈ ਬਾਹਰ ਕਿਵੇਂ ਅੱਗ ਜਗਤ 'ਚ ਲੱਗੀ ਪਈ ਤੇ ਇੱਥੇ ਹੁਣ ਇਕੱਤੀ ਬੰਦੇ ਰੌਲਾਂ ਦੇ ਰਹੇ ਨੇ ਤੇ ਵਾਈਬ੍ਰੇਸ਼ਨ ਸਾਰੀ ਨਾਮ ਵਾਲੀ ਬਣੀ ਪਈ ਹੈ। ਫਿਰ ਮੈਂ ਐਡੇ ਵੱਡੇ ਮਾਲਕ ਦੀ ਹਜ਼ੂਰੀ ਵਿੱਚ ਬਹਿ ਕੇ ਉਹਦੀ ਰੌਲ ਦੇ ਰਹੀ ਹਾਂ। ਫਿਰ ਮੈਨੂੰ ਆਪਣੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਤੇ ਕਹਿੰਦੀ ਮੈਨੂੰ ਤੇ ਲਾਲਚ ਹੈ, ਜਿੰਨਾ ਟਾਈਮ ਵੱਧ ਹੋ ਜਾਏ ਉਨਾ ਹੀ ਵਧੀਆ, ਜਿੰਨਾ ਵੱਧ ਹੋ ਜਾਏ ਉਨਾ ਹੀ ਵਧੀਆ। ਥੋੜ੍ਹਾ ਅੰਦਾਜ਼ਾ ਲਾ ਲੈਣਾ, ਇਹ ਆਪਣੇ ਆਪ ਨੂੰ ਚੈੱਕ ਕਰਨਾ ਹੋਵੇ ਨਾ। ਇਹ ਦੋ ਤਹਿਵਾਂ ਹੁੰਦੀਆਂ ਸਾਡੇ ਇੱਥੇ, ਇੱਕ ਪੁੰਨਾਂ ਦੀ, ਇੱਕ ਪਾਪਾਂ ਦੀ। ਤੇ ਇਹ ਨਿਸ਼ਾਨੀ ਹੈ ਕਿ ਪਾਪਾਂ ਦੀ ਤਹਿ ਛੋਟੀ ਹੈ ਕਿ ਪੁੰਨਾਂ ਦੀ ਛੋਟੀ ਹੈ। ਜਦੋਂ ਤੁਹਾਨੂੰ ਇਹ ਅਵਸਥਾ ਹੈ ਕਿ ਅੱਧੇ ਕੁ ਘੰਟੇ ਬਾਅਦ ਬਾਣੀ ਕੌੜੀ ਲੱਗਦੀ ਏ ਤੇ ਸਮਝ ਲਓ ਅਜੇ ਪਾਪਾਂ ਦੀ ਤਹਿ ਉੱਚੀ ਏ। ਤੇ ਜੇ ਹੁਣ ਇਹ ਮਿੱਠੀ ਲੱਗਣ ਲੱਗ ਪਈ ਏ ਤੇ ਸਮਝ ਲਓ ਪੁੰਨਾਂ ਦੀ ਤਹਿ ਉੱਤੇ ਹੋ ਗਈ ਏ, ਉੱਤੇ ਹੋ ਗਈ, ਇਹ ਹੁਣ ਉੱਤੇ ਹੋ ਗਈ ਏ। ਉਹ ਛੇ ਘੰਟੇ ਰੋਲ, ਤੇ ਮੈਂ ਇਹ ਤੁਹਾਨੂੰ ਸਤਿਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਵੀ ਇਹ ਕੋਈ ਗੱਲ ਕੀਤੀ ਨਹੀਂ ਵੀ ਮੈਂ ਤੁਹਾਨੂੰ ਸੁਣਾ ਰਿਹਾ। ਉਹਨੇ ਕਿਹਾ ਛੇ ਘੰਟੇ ਵਾਕਈ ਉਸ ਬੀਬੀ ਨੇ ਰੌਲ ਦਿੱਤੀ ਤੇ ਰੌਲ ਦੇਣ ਤੋਂ ਬਾਅਦ ਅਰਦਾਸ ਕਰਦੀ, ਸ਼ੁਕਰ ਏ ਸਤਿਗੁਰੂ, ਐਡੇ ਕਲਯੁਗ ਦੇ ਵਿੱਚ ਸ਼ੁਕਰ ਏ ਸੇਵਾ ਲਈ ਜੇ, ਸੇਵਾ ਲਈ। ਇਹ ਚੈੱਕ ਕਰ ਸਕਦੇ ਹੋ ਆਪਣੇ ਆਪ। ਅਰਦਾਸ ਕਰੋ ਮਹਾਰਾਜ ਮੈਂ ਉਹਨਾਂ ਵਿੱਚ ਕਦੋਂ ਆਵਾਂਗਾ। ਸੰਤ ਸੰਗ ਅੰਤਰ ਪ੍ਰਭ ਡੀਠਾ ਤੇ ਨਾਮ ਪ੍ਰਭੂ ਕਾ, ਕਿ ਮੈਨੂੰ ਬਾਣੀ ਮਿੱਠੀ ਲੱਗੇ, ਮੈਂ ਬਾਣੀ ਪੜ੍ਹਾਂ ਕੱਲਿਆਂ ਨਾ ਪੜ੍ਹਾਂ, ਤੂੰ ਸਾਹਮਣੇ ਆਸਣ ਭਗਤੀ।
ਲਾਗਾ
ਆਖੋ ਸਤਨਾਮ, ਆਸਣ ਭਗਤੀ। ਨੌ ਸਾਢੇ ਨੌ ਘੰਟੇ ਮੈਂ ਗੱਲ ਵਿੱਚ ਰਹਿ ਗਈ ਵਾਲੀ, ਇੱਕ ਰੂਹ ਦਾ ਨੇਮ, ਤੇ ਅਸੀਂ ਉਹਨੂੰ ਮਿਲਣ ਗਏ ਤੇ ਉਹ ਧੁੱਪ ਸੇਕ ਰਿਹਾ ਸੀ, ਧੁੱਪ। ਅਸੀਂ ਚਾਰ ਸਰੀਰ ਸਾਂ ਜਿਹੜੇ ਮਿਲਣ ਗਏ। ਆਸਣ ਭਗਤੀ ਕੀ ਹੁੰਦੀ ਹੈ? ਇੱਕ ਬੈਂਚ ਪਿਆ ਸੀ, ਦੋ ਕੁਰਸੀਆਂ ਖਾਲੀ ਪਈਆਂ ਸੀ ਤੇ ਇੱਕ ਕੁਰਸੀ ਤੇ ਨਾ ਮਾੜਾ ਜਿਹਾ ਜਿਵੇਂ ਕੰਬਲ ਟਾਈਪ ਦਾ ਥੋੜਾ ਪਤਲਾ ਮੋਟਾ ਕੱਪੜਾ ਵਿਛਿਆ ਪਿਆ ਸੀ ਕੁਰਸੀ ਤੇ। ਮੈਂ ਖਾਲੀ ਕੁਰਸੀ ਤੇ ਬਹਿ ਗਿਆ, ਦੂਜਾ ਬੰਦਾ ਵੀ ਕੁਰਸੀ ਤੇ ਬਹਿ ਗਿਆ, ਇੱਕ ਟੇਬਲ ਤੇ ਬੈਂਚ ਪਿਆ ਸੀ ਉਹ ਤੇ ਬਹਿ ਗਿਆ। ਹੁਣ ਚੌਥਾ ਜਿਹੜਾ ਨਾ ਉਹਦੇ ਵਾਸਤੇ ਕੁਰਸੀ ਨਹੀਂ ਸੀ। ਉਹਨੇ ਨਾ ਉਹ ਕੰਬਲ ਚੁੱਕਣ ਲੱਗਾ ਵੀ ਇਹਨੂੰ ਚੁੱਕ ਕੇ ਪਾਸੇ ਰੱਖਾਂ ਤੇ ਇੱਥੇ ਬਹਿ ਜਾਵਾਂ। ਉਹ ਧੁੱਪ ਸੇਕ ਰਿਹਾ ਸੀ, ਅਸੀਂ ਮਿਲਣ ਗਏ, ਕਾਫੀ ਚਿਰ ਦੀ ਗੱਲ। ਉਹ ਜਦੋਂ ਕੰਬਲ ਨੂੰ ਚੁੱਕਣ ਲੱਗਾ ਨਾ, ਉਹ ਗੁਰਮੁਖ ਨਾ ਬੜੇ ਵਜੂਦ ਵਿੱਚ ਨਾ ਬੜੇ ਵਿਰਾਗ ਵਿੱਚ ਬੜੀ ਨਿਮਰਤਾ ਚ ਕਹਿੰਦਾ, ਕਹਿੰਦਾ ਪੁਰਖਾ ਪੁਰਖਾ ਕੁਰਸੀ ਥੱਲੋਂ ਹੋਰ ਮੰਗਾ ਦੇਣਾ। ਉਹ ਕਹਿੰਦਾ ਪਈ ਤੇ ਹੋਈ ਖਾਲੀ, ਇੱਥੇ ਬਹਿ ਜਾ। ਕਹਿੰਦਾ ਤੂੰ ਐ ਨਾ ਚੁੱਕ, ਮੈਂ ਕੱਲਾ ਧੁੱਪ ਨਹੀਂ ਸੇਕ ਰਿਹਾ, ਮੈਂ ਸੁਰਤੀ ਨਾਲ ਕਿਸੇ ਹੋਰ ਨੂੰ ਨਾਲ ਬਹਾਇਆ ਹੋਇਆ। ਇਹਨਾਂ ਨੂੰ ਕੋਈ ਕੋਈ ਸਮਝ ਸਕੇਗਾ, ਸਾਰੇ ਨਹੀਂ ਸਮਝ ਸਕਦੇ।
ਇਹ ਗੁਰਮੁਖ ਦੀ ਇੱਕ ਅਵਸਥਾ ਹੈ ਕਿ ਕਿਤੇ ਧੁੱਪ ਵੀ ਸੇਕਦਾ ਤੇ ਕੱਲਿਆਂ ਨਹੀਂ, ਸੁਰਤੀ ਨਾਲ ਕਿਸੇ ਨੂੰ ਬਾਉਂਦਾ। ਗੱਜ ਕੇ ਆਖੋ ਸਤਨਾਮ। ਆਸਣ ਉਹਦਾ ਵੀ ਨਾਲ, ਮੇਰਾ ਪਿਤਾ ਜੀ ਵੀ ਨਾਲ ਬੈਠੇ ਹੋਏ। ਇਹ ਭਾਈ ਸੁਜਾਨਾ ਸਵੇਰੇ ਆਸਣ ਲਾਂਦਾ, ਅੱਗੇ ਪਿੱਛੇ ਆਪ ਬਹਿੰਦਾ ਤੇ ਭਾਵਨਾ ਬਣਾਉਂਦਾ ਗੁਰੂ ਗੋਬਿੰਦ ਸਿੰਘ ਬੈਠੇ ਤੇ ਸਿਮਰਨ ਚ ਜੁੜਦਾ। ਤੇ ਕਹਿੰਦੇ ਅੱਜ ਇੰਨਾ ਰਸ ਆਇਆ। ਹੁਣ ਦੇਖਿਓ ਗੁਰੂ ਗੋਬਿੰਦ ਸਿੰਘ ਕਿੱਥੇ ਰਹਿੰਦੇ ਨੇ। ਅੱਜ ਇੰਨਾ ਰਸ ਆਇਆ ਕਿ ਉਸ ਆਸਣ ਦੇ ਉੱਤੇ ਝਲਕਾਰੇ ਪੈ ਰਹੇ ਨੇ, ਅੰਦਰ ਨਾਮ ਚੱਲ ਰਿਹਾ ਹੈ, ਅੰਦਰ ਸਿਮਰਨ ਚੱਲ ਰਿਹਾ ਹੈ, ਅੰਦਰ ਬੰਦਗੀ ਚੱਲ ਰਹੀ ਹੈ, ਅੰਦਰ ਵਾਹਿਗੁਰੂ ਵਾਹਿਗੁਰੂ ਬੋਲਣ ਦੀ ਵੀ ਲੋੜ ਨਹੀਂ, ਆਪਣੇ ਆਪ ਚੱਲਦਾ ਪਿਆ। ਗੱਜ ਕੇ ਕਹਿ ਦਿਓ ਸਤਨਾਮ।
ਸ੍ਰੀ ਵਾਹਿਗੁਰੂ।
ਬੜਾ ਰਸ ਆ ਰਿਹਾ। ਹੁਣ ਦੇਖਿਓ ਗੁਰੂ ਗੋਬਿੰਦ ਸਿੰਘ ਕਿੱਥੇ ਰਹਿੰਦੇ ਨੇ। ਕਹਿੰਦੇ ਬੂਹਾ ਖੜਕਿਆ ਤੇ ਆਵਾਜ਼ ਆਈ, ਹਾਏ ਹਾਏ ਸੁਜਾਨਿਆ ਬੂਹਾ ਖੋਲ, ਦਰਦ ਨਾਲ ਜਾਨ ਨਿਕਲ ਰਹੀ। ਧਿਆਨ ਦੇਣਾ ਜਰਾ, ਦੋ ਮਨਾਂ ਦੀ ਲੜਾਈ ਹੋ ਗਈ। ਦੋ ਮਨਾਂ ਦੀ ਲੜਾਈ ਕੀ ਹੋ ਗਈ? ਇੱਕ ਮਨ ਕਹਿੰਦਾ ਰਸ ਨਹੀਂ ਛੱਡਣਾ, ਧਿਆਨ ਦੇਣਾ। ਤੇ ਇੱਕ ਮਨ ਪਤਾ ਕੀ ਕਹਿੰਦਾ? ਜਿਹੜਾ ਬਾਹਰ ਕਹਿ ਰਿਹਾ ਨਾ ਦਰਦ ਨਾਲ ਜਾਨ ਨਿਕਲ ਰਹੀ ਹੈ, ਪੱਟੀ ਕਰ ਦੇ, ਦਵਾ ਦਾਰੂ ਦੇ ਦੇ। ਜਦੋਂ ਅਨੰਦਪੁਰ ਸਾਹਿਬ ਤੋਂ ਚੱਲੇ ਸਾਂ ਤੇ ਗੁਰੂ ਨੇ ਹੁਕਮ ਲਾਇਆ ਸੀ ਆਏ ਗਏ ਰਾਹੀ ਦੀ ਮਲਮ ਪੱਟੀ ਕਰਨੀ। ਇੱਕ ਬੰਨੇ ਗੁਰੂ ਦਾ ਹੁਕਮ ਹੈ, ਇੱਕ ਬੰਨੇ ਰਸ ਹੈ, ਧਿਆਨ ਦੇਣਾ। ਤੇ ਮਨ ਨੇ ਪਤਾ ਕੀ ਫੈਸਲਾ ਕੀਤਾ? ਹੁਣ ਮੈਂ ਬਾਹਰ ਜਾਵਾਂ, ਉਹਦੀ ਪੱਟੀ ਕਰਾਂ, ਫਿਰ ਹੱਥ ਗੰਦੇ ਕਰਾਂ, ਫਿਰ ਧੋਵਾਂ, ਫਿਰ ਬੈਠਾਂ, ਆਪੇ ਇੱਕ ਦੋ ਮਿੰਟ ਬੂਹਾ ਖੜਕਾ ਕੇ ਚਲੇ ਜਾਏਗਾ। ਇਹ ਜਾਂਦਾ ਤੇ ਜਾਵੇ, ਰਸ ਨਹੀਂ ਛੱਡਣਾ। ਉਹਨੇ ਦੂਜੀ ਵਾਰੀ ਬੂਹਾ ਖੜਕਾਇਆ, ਹਾਏ ਹਾਏ ਕਹਿ ਕੇ ਸੁਜਾਨਿਆ ਬੂਹਾ ਖੋਲ, ਪੀੜ ਨਾਲ ਜਾਨ ਨਿਕਲ ਰਹੀ ਹੈ, ਪੱਟੀ ਕਰ। ਇਹਦੇ ਦੋ ਮਨਾਂ ਦੀ ਫਿਰ ਲੜਾਈ, ਰਸ ਛੱਡਾਂ ਕਿ ਉਧਰ ਜਾਵਾਂ। ਹੁਣ ਮੈਂ ਗਾ ਕੇ ਪੜ੍ਹਨਾ ਸੀ, ਟਾਈਮ ਥੋੜਾ। ਤੀਜੀ ਵਾਰੀ ਜਦੋਂ ਆਵਾਜ਼ ਆਈ ਤੇ ਫੈਸਲਾ ਕੀ ਲਿਆ? ਰਸ ਜਾਂਦਾ ਤੇ ਜਾਵੇ, ਗੁਰੂ ਦੇ ਹੁਕਮ ਦੀ ਬੇਅਦਬੀ ਨਾ ਹੋ ਜਾਵੇ। ਹੁਕਮ ਮੰਨੀਏ, ਇਹ ਮੈਂ ਗਾ ਕੇ ਬੋਲਣਾ ਸੀ।
ਹੋਵੇ
ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਈ ਸੀ।
ਹੋਵੇ ਪਰਵਾਨ ਮਹਿਲ ਪਾਏ।
ਕਹਿੰਦੇ ਉਹ ਰਸ ਛੱਡਿਆ, ਬੂਹਾ ਖੋਲਿਆ ਤੇ ਜਿਹੜਾ ਕਹਿ ਰਿਹਾ ਸੀ ਨਾ ਜਾਨ ਨਿਕਲ ਰਹੀ ਉਹਦੀ, ਜਦੋਂ ਮਲਮ ਪੱਟੀ ਕੀਤੀ, ਦਵਾ ਦਾਰੂ ਦਿੱਤਾ, ਉਹਨੂੰ ਤੋਰਿਆ, ਹੱਥ ਧੋਤੇ, ਆ ਕੇ ਫਿਰ ਬੈਠਾ ਕੁੰਡੀ ਲਾ ਕੇ। ਅਜੇ ਸਵੇਰ ਨਹੀਂ ਸੀ ਹੋਈ। ਕਹਿੰਦੇ ਜਦੋਂ ਫਿਰ ਸਵੇਰ ਹੋਈ, ਹੁਣ ਨੌ ਦਸ ਵਜੇ ਅੱਡਾ ਲਾਇਆ ਜਲ ਪਾਣੀ ਛਕਾਣ ਦਾ, ਮਲਮ ਪੱਟੀ ਦਾ, ਦਵਾ ਦਾਰੂ ਦਾ, ਘੋੜੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਆਇਆ ਅਨੰਦਪੁਰ ਸਾਹਿਬ ਤੋਂ ਤੇ ਪਤਾ ਕੀ ਕਹਿੰਦਾ? ਸੁਜਾਨਿਆ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਯਾਦ ਕੀਤਾ ਹੈ। ਓਹੋ ਹੋ, ਮੇਰੇ ਤੇ ਬੈਨ ਸੀ, ਬੁਲਾਈਏ ਨਾ ਆਣਾ ਨਹੀਂ, ਅੱਜ ਗੁਰੂ ਨੇ ਮੈਨੂੰ ਬੁਲਾ ਲਿਆ। ਗੁਰੂ ਕੇ ਸਿੱਖਾਂ ਕੀ ਹੁਕਮ ਹੈ? ਤੈਨੂੰ ਸਤਿਗੁਰਾਂ ਯਾਦ ਕੀਤਾ, ਫਿਰ ਕਿਵੇਂ? ਕਹਿੰਦੇ ਸਤਿਗੁਰਾਂ ਨੇ ਕਿਹਾ ਵੀ ਨਾਲ ਹੀ ਘੋੜੇ ਤੇ ਬਿਠਾ ਕੇ ਲਿਆਉਣਾ। ਆਖੋ ਸਤਨਾਮ। ਉਹ ਸਾਰਾ ਕੁਝ ਸਮੇਟਿਆ, ਸਿੱਖ ਦੇ ਘੋੜੇ ਮਗਰ ਬੈਠ ਗਿਆ ਤੇ ਜਦੋਂ ਅਨੰਦਪੁਰ ਪਹੁੰਚਿਆ ਨਾ, ਤੇ ਗੁਰੂ ਗੋਬਿੰਦ ਸਿੰਘ ਦੋਵੇਂ ਬਾਹਾਂ ਖਿਲਾਰ ਕੇ ਖੜੇ ਨੇ। ਕਹਿੰਦੇ ਸੁਜਾਨਿਆ ਮੇਰੇ ਗਲੇ ਲੱਗ ਜਾ। ਮਹਾਰਾਜ ਮੈਂ ਇਸ ਯੋਗ ਨਹੀਂ। ਪ੍ਰਭ ਮੋਏ ਕਬ ਗਲ ਲਾਵੇਂ। ਅਰਦਾਸ ਹੈ ਸਿੱਖ ਦੀ, ਮੈਂ ਇਸ ਯੋਗ ਨਹੀਂ। ਤੇ ਪੰਜ ਫੁੱਟ ਦੂਰੋਂ ਗੁਰੂ ਗੋਬਿੰਦ ਸਿੰਘ ਕਹਿੰਦੇ ਸੁਜਾਨਿਆ ਅੱਜ ਤੂੰ ਪਾਸ ਹੋ ਗਿਆ। ਮਹਾਰਾਜ ਮੈਂ ਸਮਝਿਆ ਨਹੀਂ। ਸੁਜਾਨਿਆ ਤੂੰ ਅੱਜ ਪਾਸ ਹੋ ਗਿਆ। ਮਹਾਰਾਜ ਮੈਂ ਸਮਝਿਆ ਨਹੀਂ। ਉਹ ਸੁਜਾਨਿਆ ਜਿਹਦੀ ਸਵੇਰੇ ਮਲਮ ਪੱਟੀ ਕੀਤੀ ਆ ਉਹ ਕੋਈ ਹੋਰ ਨਹੀਂ, ਉਹ ਮੈਂ ਹੀ ਸਾਂ। ਗੱਜ ਕੇ ਕਹਿ ਦਿਓ ਸਤਨਾਮ। ਜਰਾ ਧਿਆਨ ਦੇਣਾ, ਗੁਰੂ ਕਿੱਥੇ ਰਹਿੰਦਾ? ਤੀਜੀ ਜਗ੍ਹਾ। ਜਿਹਦੀ ਮਲਮ ਪੱਟੀ ਕੀਤੀ ਕੋਈ ਹੋਰ ਨਹੀਂ, ਉਹ ਮੈਂ ਹੀ ਸਾਂ। ਸੁਜਾਨਿਆ ਮੈਂ ਤੈਨੂੰ ਚੈੱਕ ਕਰਨ ਗਿਆ ਸਾਂ, ਤੂੰ ਹੁਕਮ ਮੰਨਦਾ ਪਿਆ ਕਿ ਨਹੀਂ? ਗੱਜ ਕੇ ਆਖੋ ਸਤਨਾਮ। ਸੁਜਾਨਿਆ ਜਿਹੜਾ ਕਿਸੇ ਦੁਖੀ ਦੀ, ਬੇਸਹਾਰਾ ਦੀ ਇੰਜ ਸੇਵਾ ਕਰੇ, ਉਹ ਮੇਰੀ ਸੇਵਾ ਹੈ, ਉਹ ਮੈਂ ਮਿਲਦਾ, ਮੈਨੂੰ ਪਹੁੰਚਦੀ ਹੈ। ਆਪਣੇ ਜੀਵਨ ਵਿੱਚ ਆਪਣੇ ਜੀਵਨ ਨਾਲ ਵੀ ਮਤਲਬ ਰੱਖੋ, ਪਰ ਇਹ ਵੀ ਸੋਚਿਆ ਕਰੋ ਸਕੀਮਾਂ ਕਿ ਸਾਡਾ ਕੁਝ ਦਸ ਪਰਸੈਂਟ ਜੀਵਨ ਇੱਧਰ ਵੀ ਲੱਗ ਸਕੇ। ਆਖੋ ਸਤਨਾਮ। ਇੱਧਰ ਵੀ ਚੱਲ ਸਕੇ। ਦੁਖੀ ਬੇਸਹਾਰਾ, ਇਹਦੇ ਵਿੱਚ ਗੁਰੂ ਸਾਹਿਬ ਦੀ ਖੁਸ਼ੀ ਹੈ, ਗੁਰੂ ਸਾਹਿਬ ਦੀ ਪ੍ਰਸੰਨਤਾ ਹੈ, ਇਹਦੇ ਵਿੱਚ ਗੁਰੂ ਸਾਹਿਬ ਜੀ ਦੀ ਕਿਰਪਾ ਹੈ। ਇਸ ਸੰਗਤ ਵਿੱਚ ਪਤਾ ਨਹੀਂ ਕਿੰਨੇ ਡਾਕਟਰ ਬੈਠੇ ਨੇ। ਉਹ ਡਾਕਟਰੋ, ਛੇ ਦਿਨ ਕਿਰਤ ਕਰੋ, ਸੱਤਵੇਂ ਦਿਨ ਚਾਰ ਘੰਟੇ ਲੋੜਵੰਦਾਂ ਕੋਲੋਂ ਫੀਸ ਨਾ ਲਵੋ, ਗੁਰੂ ਗੋਬਿੰਦ ਸਿੰਘ ਤੁਹਾਨੂੰ ਮਿਲ ਪੈਣਗੇ। ਇਸ ਵੇਲੇ ਇਸ ਸਤਸੰਗ ਵਿੱਚ ਕਈ ਵਕੀਲ ਬੈਠੇ ਹੋਣਗੇ, ਉਹ ਜਿਹਦੇ ਕੋਲੋਂ ਆਪਣੇ ਕੇਸਾਂ ਦੀ ਮਾਇਆ ਲੈਣੀ ਲੈ ਲਓ। ਕੋਈ ਵਿਧਵਾ ਦੇ ਉੱਤੇ ਮਸਲਾ ਬਣ ਗਿਆ, ਉਹਦੇ ਕੋਲੋਂ ਮਾਇਆ ਨਾ ਲੈਣੀ, ਗੁਰੂ ਗੋਬਿੰਦ ਸਿੰਘ ਤੁਹਾਨੂੰ ਮਿਲ ਪੈਣਗੇ। ਆਪਣਾ ਕੁਝ ਜੀਵਨ ਇੱਧਰ ਵੀ ਦੁਖੀ ਬੇਸ। ਮੈਂ ਸਿੰਗਾਪੁਰ ਗਿਆ, ਮੈਂ ਹੈਰਾਨ ਹੋ ਗਿਆ ਕਿੰਨੀ ਅੱਗੇ ਨਿਕਲ ਗਏ ਨੇ, ਹੈਰਾਨ। ਮੈਂ ਕੀਰਤਨ ਕਰ ਰਿਹਾ ਸਿੰਗਾਪੁਰ ਸੀ, ਦਾਸ ਕੀਰਤਨ ਕਰ ਰਿਹਾ ਸਿੰਗਾਪੁਰ, ਤੇ ਇਸ ਤਰ੍ਹਾਂ ਹੀ ਸੰਗਤ ਜੁੜੀ ਹੈ। ਤੇ ਇੱਕ ਵੀਲ ਚੇਅਰ ਆਈ, ਵੀਲ ਚੇਅਰ, ਉੱਥੇ ਬੜਾ ਬਜ਼ੁਰਗ ਬੈਠਾ, ਮਗਰ ਇੱਕ ਬੰਦੇ ਨੇ ਫੜਿਆ ਹੋਇਆ ਵੀਲ ਚੇਅਰ, ਇਸ ਤਰ੍ਹਾਂ ਪਹੀਏ ਵਾਲੀ ਆਈ। ਉਹਨੇ ਵੀਲ ਚੇਅਰ ਤੇ ਬੈਠੇ ਬੈਠੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕੀਤੀ ਤੇ ਨਿੱਕਾ ਜਿਹਾ ਫੁੱਲ ਉਹਨੇ ਜਿਹਨੇ ਮਗਰੋਂ ਕੁਰਸੀ ਫੜੀ, ਵੀਲ ਚੇਅਰ ਘੁਮਾਈ, ਪਿੱਛੇ ਲੈ ਕੇ। ਮੈਂ ਕੀਰਤਨ ਕਰ ਰਿਹਾ ਵੀ, ਤੇ ਕੀਰਤਨ ਕਰਦੇ ਕਰਦੇ ਦੋ ਤਿੰਨ ਮਿੰਟ ਬੀਤੇ, ਇੱਕ ਹੋਰ ਵੀਲ ਚੇਅਰ ਆ ਗਈ। ਦੋ ਤਿੰਨ ਮਿੰਟ ਬੀਤੇ, ਤਿੰਨ ਚਾਰ ਵੀਲ ਚੇਅਰਾਂ ਹੋਰ ਆ ਗਈਆਂ। ਤੇ ਚਾਰ ਪੰਜ ਮਿੰਟ ਬੀਤੇ ਤੇ ਤਿੰਨ ਚਾਰ ਵੀਲ ਚੇਅਰਾਂ ਹੋਰ ਆ ਗਈਆਂ, ਬਜ਼ੁਰਗ ਨਾਲ ਇੱਕ ਬੰਦਾ ਮਗਰ। ਮੈਂ ਬੜਾ ਹੈਰਾਨ, ਮੈਂ ਕਿਹਾ ਸਿੰਗਾਪੁਰ ਵਿੱਚ ਜੇ ਐਡੇ ਬਜ਼ੁਰਗ ਵੀਲ ਚੇਅਰਾਂ ਤੇ, ਆਖੋ ਸਤਨਾਮ, ਉਹ ਆਈ ਵੀ ਜਾਣ ਮੱਥਾ। ਜਦੋਂ ਮੈਂ ਕੀਰਤਨ ਸਮਾਪਤੀ ਕੀਤੀ ਤੇ ਮੈਂ ਪ੍ਰਬੰਧਕਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਅੱਜ ਕੀ ਹਿਸਾਬ ਹੈ, ਕਿੰਨੀਆਂ ਹੀ ਮੈਂ ਸਤਾਰਾਂ ਅਠਾਰਾਂ ਵੀਲ ਚੇਅਰਾਂ ਤੇ ਮਗਰ ਹਰ ਇੱਕ ਦੇ ਮਗਰ ਬੰਦਾ। ਪਤਾ ਕੀ ਕਿਹਾ ਉਹਨੇ? ਕਹਿੰਦੇ ਸਾਡੇ ਸਿੰਗਾਪੁਰ ਵਿੱਚ ਇੱਕ ਨਵੀਂ ਸੇਵਾ ਚੁੱਕੀ ਗਈ ਏ, ਜਿਹੜੇ ਬਜ਼ੁਰਗ ਚੱਲ ਨਹੀਂ ਸਕਦੇ, ਬੈੱਡ ਤੇ ਹੀ ਨੇ, ਮਹੀਨੇ 'ਚ ਇੱਕ ਦਿਨ ਰੱਖਿਆ, ਪੰਦਰਾਂ ਵੀਹ ਬੰਦਿਆਂ ਦੀ ਕਮੇਟੀ ਬਣੀ ਹੈ, ਉਹਨਾਂ ਨੇ ਵੀਹ ਪੱਚੀ ਲੱਖ ਦੀਆਂ ਗੱਡੀਆਂ ਬਣਾਈਆਂ ਨੇ ਕਿ ਇੱਕ ਦਿਨ ਮਹੀਨੇ 'ਚ ਬਜ਼ੁਰਗਾਂ ਨੂੰ ਉਹਨਾਂ ਗੱਡੀਆਂ ਵਿੱਚ ਘਰੋਂ ਲੈ ਕੇ ਆਉਣਾ ਹੈ। ਉਹ ਆ ਕੇ ਉਹਨਾਂ ਨੂੰ ਸਤਿਗੁਰਾਂ ਦੇ ਦਰਸ਼ਨ ਕਰਾਣੇ, ਕੀਰਤਨ ਸੁਣਾਉਣਾ ਘੰਟਾ ਦੋ ਘੰਟੇ, ਫਿਰ ਉਹਨਾਂ ਨੂੰ ਲੰਗਰ ਛਕਵਾਉਣਾ, ਫਿਰ ਉਹਨਾਂ ਨੂੰ ਘਰ ਛੱਡ ਕੇ ਆਉਣਾ। ਤੇ ਕਹਿੰਦੇ ਇੰਨੀ ਮਤਲਬ ਇਸ ਚੀਜ਼ ਨੂੰ ਰਿਸਪੌਂਸ ਮਿਲੀ ਏ, ਕਿਉਂਕਿ ਜਿਹੜੇ ਬਜ਼ੁਰਗ ਬਿਲਕੁਲ ਬੈੱਡ ਤੇ ਹੋ ਗਏ ਤੇ ਫਿਰ ਕਈ ਵਾਰੀ ਘਰਦਿਆਂ ਨੂੰ ਨਹੀਂ ਖਿਆਲ ਰਹਿੰਦਾ, ਨਹੀਂ ਇੰਨੀ ਕੋਈ ਹਿੰਮਤ ਕਰਦਾ ਵੀ ਕਿੱਥੋਂ ਉਹਨਾਂ ਨੂੰ ਵੀ ਘਰ ਰਹੋ ਠੀਕ ਹੈ ਗੁਰਦੁਆਰੇ। ਤੇ ਉਹ ਇੱਕ ਕਮੇਟੀ ਜਿਵੇਂ ਇੱਕ ਸਭਾ ਨੇ ਸੇਵਾ ਲਈ ਏ, ਤੇ ਉਹਨਾਂ ਦਾ ਹਰ ਮੈਂਬਰ ਇੱਕ ਬੰਦੇ ਦਾ ਇੱਕ ਮੈਂਬਰ ਏ, ਤੇ ਗੱਡੀਆਂ ਨੇ ਉਹਦੇ ਵਿੱਚ ਲਿਆਂਦੇ ਨੇ ਸਤਿਕਾਰ ਨਾਲ। ਤੇ ਮੈਨੂੰ ਕਹਿੰਦੇ ਵੀ ਇਹ ਅੱਜ ਇੰਨੀਆਂ ਵੀਲ ਚੇਅਰਾਂ ਤਾਂ ਆਈਆਂ ਕਿ ਅੱਜ ਇਹਨਾਂ ਬਜ਼ੁਰਗਾਂ ਦਾ ਵੀ ਦਿਨ ਸੀ ਗੁਰਦੁਆਰੇ ਆਉਣ ਦਾ। ਧਿਆਨ ਦੇਣਾ, ਅੱਜ ਇਹਨਾਂ ਬਜ਼ੁਰਗਾਂ ਦਾ ਵੀ ਦਿਨ ਸੀ ਗੁਰਦੁਆਰੇ ਸਾਹਿਬ, ਜਿਨ੍ਹਾਂ ਦੇ ਬਿਲਕੁਲ ਬੈੱਡ ਤੇ ਹੋ ਗਏ ਨੇ, ਬਿਲਕੁਲ ਚੱਲ ਫਿਰ ਨਹੀਂ ਸਕਦੇ, ਕੋਈ ਸਹਾਰਾ ਨਹੀਂ ਹੈ। ਤੇ ਕਹਿੰਦੇ ਅੱਜ ਉਹਨਾਂ ਦਾ ਦਿਨ ਸੀ ਤਾਂ ਤੁਸੀਂ ਇੰਨੀਆਂ ਵੀਲ ਚੇਅਰਾਂ ਵੇਖੀਆਂ। ਤੇ ਮੈਨੂੰ ਕਹਿੰਦੇ ਤੁਹਾਨੂੰ ਇੱਕ ਗੱਲ ਦੱਸਾਂ। ਮੈਂ ਕਿਹਾ ਕੀ?
ਕਹਿੰਦੇ ਇੱਥੇ ਆਉਂਦੇ ਨੇ, ਦੋ ਘੰਟੇ ਕੀਰਤਨ ਸੁਣਦੇ ਨੇ, ਫਿਰ ਲੰਗਰ ਛਕਵਾਈਦਾ, ਫਿਰ ਇਹਨਾਂ ਨੂੰ ਘਰ ਛੱਡ ਕੇ ਆਈਦਾ। ਤੇ ਕਹਿੰਦੇ ਉਨੱਤੀ ਦਿਨ ਉਡੀਕਦੇ ਨੇ, ਉਡੀਕਦੇ ਨੇ ਕਿ ਉਹ ਤੀਹਵਾਂ ਦਿਨ ਕਦੋਂ ਆਉਣਾ ਹੈ, ਅਸੀਂ ਗੁਰਦੁਆਰੇ ਜਾਣਾ। ਗੱਜ ਕੇ ਆਖੋ ਸਤਿਨਾਮ। ਹੁਣ ਤੁਸੀਂ ਦੱਸੋ, ਹੁਣ ਤੁਸੀਂ ਦੱਸੋ ਕਿ ਜਿਹੜਾ ਸਰੀਰ ਹੈ ਲੱਖਾਂ ਪਤੀ ਏ, ਔਰ ਉਸ ਕਮੇਟੀ ਦਾ ਮੈਂਬਰ ਏ, ਗੱਡੀ ਲੈ ਕੇ ਗਿਆ, ਉਹਨੂੰ ਵੀਲ ਚੇਅਰ ਤੇ ਬਹਾਇਆ, ਫਿਰ ਗੱਡੀ 'ਚ ਲਿਆਂਦਾ, ਦਰਸ਼ਨ ਕਰਾਏ, ਫਿਰ ਉਹਨੂੰ ਲੰਗਰ ਛਕਵਾ ਕੇ ਛੱਡ ਕੇ, ਤੁਸੀਂ ਦੱਸੋ ਗੁਰੂ ਗੋਬਿੰਦ ਸਿੰਘ ਉਹਨੂੰ ਨਹੀਂ ਮਿਲਣਗੇ? ਆਖੋ ਸਤਿਨਾਮ। ਗੁਰੂ ਗੋਬਿੰਦ ਸਿੰਘ ਉੱਤੇ ਨਹੀਂ ਪ੍ਰਸੰਨ ਹੋਣਗੇ? ਗੁਰੂ ਗੋਬਿੰਦ ਸਿੰਘ ਕਹਿੰਦੇ ਇਹੋ ਤੇ ਪਿਆਰ ਮੈਂ ਦੁਨੀਆ ਵਿੱਚ ਵੰਡਣਾ ਚਾਹੁੰਦਾ ਵਾਂ, ਇਹੋ ਚੀਜ਼ ਤੇ ਮੈਂ ਵੰਡਣੀ ਚਾਹੁੰਦਾ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਮੈਂ ਤੁਹਾਨੂੰ ਤਾਂ ਕਿਹਾ ਵੀ ਵੇਖੋ, ਅਲੱਗ-ਅਲੱਗ ਬੰਦਾ ਜਦੋਂ ਸੋਚਾਂ ਸੋਚਦਾ ਹੈ ਤੇ ਅਲੱਗ-ਅਲੱਗ ਸੇਵਾਵਾਂ ਦੀਆਂ ਸਕੀਮਾਂ ਨਿਕਲਦੀਆਂ। ਹੁਣ ਉਹਨਾਂ ਨੇ ਵੇਖੋ ਕਿੱਡੀ ਇਹ ਕਦੀ ਸੋਚ ਆਈ, ਇੱਥੇ ਕਿਸੇ ਸ਼ੁਰੂ ਨਹੀਂ ਕੀਤਾ ਮੈਂ ਵੀ ਜਿਹੜੇ ਬਜ਼ੁਰਗ ਅੰਮ੍ਰਿਤਸਰ ਵਿੱਚ ਬੈੱਡ ਤੇ ਹੀ ਹੋ ਗਏ ਨੇ, ਕਦੀ ਕਿਸੇ ਨੇ ਅੰਮ੍ਰਿਤਸਰ ਵਿੱਚ ਕੋਈ ਸੁਸਾਇਟੀ ਖੋਲ੍ਹੀ ਹੈ ਕਿ ਉਹਨਾਂ ਨੂੰ ਮਹੀਨੇ 'ਚ ਇੱਕ ਦਿਨ ਦਰਬਾਰ ਸਾਹਿਬ ਲੈ ਕੇ ਜਾਣਾ? ਆਖੋ ਸਤਿਨਾਮ। ਕਈ ਵਾਰੀ ਨਹੀਂ, ਘਰਦਿਆਂ ਕੋਲ ਗੱਡੀ ਆਈ ਨਹੀਂ, ਨਹੀਂ ਇੰਨਾ ਉਪਰਾਲਾ, ਨਹੀਂ ਉਹ ਚੀਜ਼ਾਂ। ਭਾਵ ਕਹਿਣ ਦਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੁਜਾਨਿਆ ਤੂੰ ਪਾਸ ਹੋ ਗਿਆ, ਜਿਹਦੀ ਤੂੰ ਪੱਟੀ ਕੀਤੀ ਹੋਰ ਕੋਈ ਨਹੀਂ, ਉਹ ਮੈਂ ਸਾਂ, ਮੈਂ ਚੈੱਕ ਕਰਨ ਗਿਆ ਸਾਂ, ਤੂੰ ਮੇਰਾ ਹੁਕਮ ਵਜਾ ਰਿਹਾ। ਆਏ ਗਏ ਰਾਏ, ਤੂੰ ਪਾਸ ਹੋ ਗਿਆ। ਉਸ ਸੁਜਾਨੇ ਨੂੰ ਬਖਸ਼ਿਸ਼ਾਂ ਉਹ ਦਿੱਤੀਆਂ ਜਿਹੜੀਆਂ ਬਖਸ਼ਿਸ਼ਾਂ ਲੈਣ ਲਈ ਅਸੀਂ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਜਨਮ ਪਾਇਆ ਹੈ। ਇਹ ਪੰਕਤੀ ਪੜ੍ਹ ਕੇ ਦਾਸ ਸਮਾਪਤੀ ਕਰ ਰਿਹਾ ਹੈ। ਸਾਰੇ ਕਿਰਪਾ ਕਰਿਓ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।